ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਮੈਂ ਤੁਹਾਡਾ ਆਪਣਾ Gurpreet Sandhu। ਤੇ ਆਹ ਵੀਡੀਓ ਦੇਖੋ ਮਾੜਾ ਜਿਹਾ, ਜਿਹੜਾ ਨੇ ਆਪਣੇ ਪੰਜਾਬ ਦੇ ਲੋਕ ਨਾ ਸਾਨੂੰ ਕਹਿ ਦਿੰਦੇ ਆ ਹੋਰ ਬਹੁਤ ਮੁੱਦੇ ਆ। ਜੇ ਅਸੀਂ ਕਿਸੇ ਗੰਦ ਦੇ ਖਿਲਾਫ ਬੋਲਦੇ ਨਾ, ਲੋਕ ਕਹਿੰਦੇ ਆ ਨਾ ਹੋਰ ਬਹੁਤ ਮੁੱਦੇ ਆ, ਹੋਰ ਬਹੁਤ ਮੁੱਦੇ ਆ। ਮੁੱਦੇ ਚੱਕਣਾ ਸਾਡਾ ਕੰਮ ਹੈ, ਅਸੀਂ ਤਾਂ ਸੋਸ਼ਲ ਮੀਡੀਆ ਚਲਾਉਂਦੇ ਆ। ਤੇ ਜਿਹੜੇ ਪੱਤਰਕਾਰ ਹੈ ਉਹ ਪੈ ਗਏ ਇਹ ਜਿਹੀਆਂ ਚਵਲਾਂ ਦੀ ਵੀਡੀਓ ਕਰਨ। ਅੱਜ ਕੁੜੀ ਕਹਿੰਦੀ ਮੈਂ ਬਾਰਾਂ ਸਾਲਾਂ 'ਚ ਮਾਂ ਬਣ ਗਈ ਸੀ। ਵਾਹ, ਇਹਦਾ ਗਿੰਨੀ ਬੁੱਕ 'ਚ ਨਾਂ ਆਉਣਾ ਚਾਹੀਦਾ, ਬਾਰਾਂ ਸਾਲਾਂ 'ਚ ਅਮ, ਬਣ ਗਈ ਮਾਂ।
ਲੋਕ ਤੁਹਾਨੂੰ ਬਹੁਤ ਚੰਗਾ ਮੰਦਾ ਬੋਲਦੇ ਪਏ ਨੇ ਕਿ ਹਾਂ ਵੀ ਬੱਚਿਆਂ ਦੇ ਵੀ ਅੱਜ ਕੱਲ੍ਹ ਤੇ ਵਿਆਹ ਹੋਣ ਲੱਗ ਪਏ, ਦੇਖੋ ਜੀ ਬਾਰਾਂ ਸਾਲਾਂ ਦੀ ਕੁੜੀ ਨੇ ਬੱਚਾ ਜੰਮ।
ਹਾਂਜੀ।
ਤੁਹਾਡੀ ਇੱਕ ਵੀਡੀਓ ਕਾਫੀ ਵਾਇਰਲ ਹੁੰਦੀ ਪਈ ਹੈ, ਬੱਚੇ ਦੇ ਨਾਲ ਉਹ ਵੀਡੀਓ ਹੈ, ਤੇ ਵੀਡੀਓ ਨੂੰ ਦੇਖਣ ਤੋਂ ਬਾਅਦ ਲੋਕ ਤੁਹਾਨੂੰ ਬਹੁਤ ਚੰਗਾ ਮੰਦਾ ਬੋਲਦੇ ਪਏ ਨੇ।
ਹਾਂਜੀ, ਬਹੁਤ ਲੋਕਾਂ ਨੇ ਫੇਮ ਲਿਆ ਮੇਰੀ ਉਸ ਵੀਡੀਓ ਤੋਂ।
ਹੂੰ
ਸਭ ਨੇ, ਸਭ ਦੀ ਮਿਲੀਅਨ ਵਿੱਚ ਵੀਡੀਓਜ਼ ਗਈਆਂ, ਜਿੰਨਿਆਂ ਨੇ ਵੀਡੀਓ ਪਾਈ ਫੇਸਬੁੱਕ ਤੇ, ਇੰਸਟਾਗ੍ਰਾਮ ਤੇ ਮਿਲੀਅਨ ਵਿੱਚ ਗਈ।
ਹੂੰ
ਮਤਲਬ ਜਦੋਂ ਮੈਂ ਸਵੇਰੇ ਆਪਣੇ ਹਸਬੈਂਡ ਨੂੰ ਕਾਲ ਕੀਤੀ ਉੱਠ ਕੇ, ਤੇ ਮੈਂ ਕਿਹਾ ਵੀ ਗੁਰ ਇੱਦਾਂ ਤੁਸੀਂ ਵੀਡੀਓ ਚੈੱਕ ਕਰੋ ਵੀ ਵੀਡੀਓ ਬਹੁਤ ਵਾਇਰਲ ਹੋ ਗਈ ਹੈ, ਮਿਲੀਅਨ ਵਿੱਚ ਚਲੇ ਗਈ ਆ। ਬਟ ਲੋਕਾਂ ਨੇ ਬਹੁਤ ਟਰੋਲ ਵੀ ਕੀਤਾ ਉਸ ਵੀਡੀਓ। ਬਾਰਾਂ ਸਾਲ ਦੀ ਕੁੜੀ ਨਾਨੀ ਬਣੂਗੀ, ਦਸ ਸਾਲ ਦੀ ਕੁੜੀ ਮਾਂ ਬਣੀ, ਕਲਯੁਗ ਆ, ਇੱਦਾਂ ਉੱਦਾਂ।
ਦੇਖੋ, ਵੀਡੀਓ ਅਪਲੋਡ ਕਰਨ ਤੋਂ ਪਹਿਲਾਂ ਕੁਛ ਇਦਾਂ ਦਾ ਸੀਗਾ ਮਾਈਂਡਸੈਟ ਕਿ ਇਹਦੇ ਵਿੱਚ ਮੈਂ ਬੱਚੀ ਲੱਗ ਰਹੀ ਹਾਂ?
ਮੇਰੇ ਮਾਈਂਡ 'ਚ ਹੀ ਨਹੀਂ ਸੀਗੀ ਇਹ ਗੱਲ। ਮਤਲਬ ਆਪਾਂ ਨੈਚੁਰਲੀ ਵੀਡੀਓ ਬਣਾਉਂਦੇ, ਮੈਂ ਉੱਦਾਂ ਹੀ ਵੀਡੀਓ ਬਣਾ ਲਈ, ਉੱਦਾਂ ਹੀ ਪਾਤੀ। ਕਦੀ ਸੋਚਿਆ ਹੀ ਨਹੀਂ ਸੀਗਾ ਵੀ ਰਾਤੋਂ ਰਾਤ ਮਿਲੀਅਨ ਵਿੱਚ ਉਹ ਵੀਡੀਓ ਜਾਊਗੀ। ਅਹ ਸੱਸ ਨੂੰ ਕਹਿੰਦੇ ਆ ਵੀ ਤੁਹਾਡੀ ਨੂੰਹ ਇੱਦਾਂ ਵੀਡੀਓਜ਼ ਬਣਾਉਂਦੀ ਆ, ਇੱਦਾਂ ਉੱਦਾਂ, ਬਟ ਉਹ ਕਹਿੰਦੇ ਵੀ ਮਾੜੀਆਂ ਵੀਡੀਓਜ਼ ਨਾਲੋਂ ਤਾਂ ਸਾਡੀ ਨੂੰਹ ਚੰਗੀ।
ਮਾੜੀ ਮੋਟੀ ਸ਼ਰਮ ਨਹੀਂ ਤੁਹਾਨੂੰ ਯਾਰ? ਕਿਹ ਕੀ ਕਿਹਨਾਂ ਦੀ ਇੰਟਰਵਿਊ ਕਰੀ ਜਾਂਦੇ ਆ ਤੁਸੀਂ ਯਾਰ? ਕਿਹੜੇ ਬੰਦਿਆਂ ਦੀ ਇੰਟਰਵਿਊ ਕਰੀ ਜਾਂਦੇ ਆ? ਉਹ ਬੰਦਿਆਂ ਦੀ ਜਿਨ੍ਹਾਂ ਨੇ ਗੰਦ ਪਾ ਰੱਖਿਆ ਪੰਜਾਬ ਦੇ ਵਿੱਚ। ਐਡਾ ਕੁ ਮੀਡੀਆ ਹੈਗਾ ਨਾ ਵਿਹਲਾ, ਜਿਹੜੇ ਇੱਕ ਦੋ ਆ ਮੀਡੀਆ ਨੂੰ ਛੱਡ ਕੇ ਨਾ ਜਿਹੜੇ ਲੋਕ ਹੱਕਾਂ ਦੀਆਂ ਗੱਲ ਕਰਦੇ ਆ, ਇੱਕ ਦੋ ਹੈਗੇ ਆ, ਮੈਂ ਨਾਂ ਤਾਂ ਨਹੀਂ ਲੈਂਦਾ, ਇੱਕ ਗੱਲਾਂ ਖਰੀਆਂ। ਦੂਜਾ ਮੀਡੀਆ ਕੀ ਕਰੀ ਜਾਂਦਾ ਬਈ? ਉੱਥੇ ਕਿਹੜਾ ਪਹੁੰਚਿਆ ਜਿੱਥੇ ਦੋ ਮੌਤਾਂ ਹੋਈਆਂ ਭਰਾਵਾਂ ਦੀਆਂ? ਉੱਥੇ ਕਿਹੜਾ ਬੰਦਾ ਪਹੁੰਚਿਆ ਮੀਡੀਆ ਦਾ? ਸਾਨੂੰ ਲੋਕ ਕਮੈਂਟ ਮਾਰਦੇ ਆ, ਜਿਹੜੇ ਲੋਕ ਜਿਹੜੇ ਗੰਦ ਪਾਉਣ ਵਾਲਿਆਂ ਨੂੰ ਲਾਹਨਤਾਂ ਪਾਉਂਦੇ ਆ ਨਾ, ਚਲੋ ਉਹ ਵੀ ਮੁੱਦਾ ਚੱਕਣਾ, ਮੁੱਦੇ ਇਹ ਵੀ ਚੁੱਕਣ ਵਾਲੇ ਹੁੰਦੇ ਆ, ਪਰ ਯਾਰ ਜਿਹੜਾ ਕੰਮ ਪੱਤਰਕਾਰਾਂ ਦਾ ਉਹ ਅਸੀਂ ਕਰਾਂਗੇ ਯਾਰ। ਸਾਨੂੰ ਜੇ ਕਿਸੇ ਨੇ ਕਿਹਾ ਵੀ ਤੁਹਾਡੇ ਕੋਲੇ ਕੀ ਅਧਿਕਾਰ ਆ, ਫਿਰ ਅਸੀਂ ਸਾਡੇ ਕੋਲੇ ਜਵਾਬ ਕੀ ਹੈ? ਗਏ ਆ ਮੁੰਡੇ ਉੱਥੇ, ਠੀਕ ਹੈ, ਜਿਹੜੇ ਸੋਸ਼ਲ ਮੀਡੀਆ ਚਲਾਉਂਦੇ ਆ ਉਹ ਗਏ ਆ, ਪੱਤਰਕਾਰ ਇੱਕ ਬੰਦਾ ਨਹੀਂ ਪਹੁੰਚਿਆ ਉੱਥੇ। ਕੀ ਗੱਲ ਬਈ, ਉਹ ਪੰਜਾਬ ਚੋਂ ਨਹੀਂ ਸੀ? ਪੈਂਹਠ ਹਜ਼ਾਰ ਰੁਪਏ ਪਿੱਛੇ ਦੋ ਜਣਿਆਂ ਨੇ ਜਾਨ ਗਵਾਤੀ। ਇਦੋਂ ਇਹਦੇ ਨਾਲੋਂ ਤਾਂ ਪਸ਼ੂਆਂ ਪਸ਼ੂ ਦਾ ਮੁੱਲ ਪੈ ਜਾਂਦਾ ਯਾਰ, ਮੱਝਾਂ ਗਾਵਾਂ ਦਾ ਮੁੱਲ ਪੈ ਜਾਂਦਾ, ਉਹਨਾਂ ਦੇ ਹੱਡ ਵਿਕ ਜਾਂਦੇ ਆ, ਤੇ ਬੰਦਿਆਂ ਦੀ ਕੋਈ ਕੀਮਤ ਨਹੀਂ ਇੱਥੇ। ਲੱਖ ਦੀ ਲਾਹਨਤ ਆ ਤੁਹਾਡੇ ਇਹੋ ਜਿਹੇ ਮੀਡੀਏ ਤੇ। ਤੇ ਆ ਆ ਜਿਹੜਾ ਮੀਡੀਆ ਕੁੜੀ ਨੇ ਆ ਦਿਖਾਈ ਆ ਮਾੜੀ ਆ ਵੀਡੀਓ, ਚੰਗੀ ਤਰ੍ਹਾਂ ਵੇਖ ਲਿਓ ਵੀਡੀਓ ਇਹ, ਤੁਸੀਂ ਗੱਲਾਂ ਸੁਣਿਓ ਇਹਦੀਆਂ। ਇਹ ਤਾਂ ਮੈਂ ਹਜੇ ਕੱਟ ਕੇ ਪਾਈ ਆ ਵੀਡੀਓ, ਤੁਸੀਂ ਫੁੱਲ ਗੱਲਾਂ ਸੁਣਿਓ ਇਹਦੀਆਂ, ਕੀ ਇਹ ਗੰਦ ਪਾ ਰਹੇ ਆ ਮੀਡੀਆ ਵਾਲੇ ਯਾਰ। ਇਹੋ ਜਿਹੇ ਮੁੱਦੇ ਚੱਕਣ ਨੂੰ ਤੁਹਾਨੂੰ ਮੀਡੀਆ ਮਾਈਕ ਫੜਾਏ ਆ।
ਜੋ ਲੈ ਕੇ ਵੀਰ ਇੰਟਰਵਿਊ ਕਰੋ ਜਿਹਦੇ ਚ
ਗੋਣਾ। ਅਸੀਂ ਇਹ ਨਹੀਂ ਕਹਿੰਦੇ, ਮੈਂ ਨਹੀਂ ਕਹਿੰਦਾ ਇਹ ਗੱਲ ਵੀ
ਕਰੋ, ਪਰ ਜਿਹਦੇ ਦੇ ਵਿੱਚ ਕੋਈ ਗੁਣ ਆ।
ਕੋਈ ਇਹ ਇਹ ਗੁਣਾ ਵਾਲੀ ਗੱਲ ਹੈ ਆ ਜਿਹੜੀਆਂ ਤੁਸੀਂ ਗੁਣਾ ਕਰਦੇ ਆ। ਕਿਸੇ ਕੋਈ ਕਹਿੰਦਾ ਮੈਂ ਪੰਦਰਾਂ ਸਾਲਾਂ 'ਚ ਮਾਂ ਬਣ ਗਈ, ਕੋਈ ਕਹਿੰਦਾ ਪੰਦਰਾਂ ਸਾਲਾਂ 'ਚ ਵਿਆਹ ਕਰਾ ਲਿਆ, ਕੋਈ ਕਹਿ ਦਿੰਦਾ ਅਸੀਂ ਸੋਸ਼ਲ ਮੀਡੀਆ ਤੇ ਆਏ ਆ ਗਏ, ਸੋਸ਼ਲ ਮੀਡੀਆ ਤੇ ਅਸੀਂ ਜਿੰਨੇ ਹੈਗੇ ਆ ਸਾਰੇ ਜਨਾਨੀਆਂ ਦਿਖਾਉਣੇ ਵਾਲੇ ਹੀ ਆ।
ਤੇ ਜਨਾਨੀਆਂ ਤੁਸੀਂ ਦਿਖਾ
ਪਰ ਲੱਖ ਦੀ ਲਾਹਨਤ ਇਹੋ ਜਿਹੇ ਮੀਡੀਆ ਤੇ ਜਿਹੜਾ ਇਹੋ ਜਿਹਿਆਂ ਦੀ ਇੰਟਰ
ਇਹ ਮੀਡੀਆ ਨੂੰ ਪਾਓ ਲਾਹਨਤਾਂ,
ਇਹਨੂੰ ਦੱਸੋ ਲਾਹਨਤਾਂ ਪਾ ਕੇ, ਇਹਨੂੰ ਕਮੈਂਟਾਂ 'ਚ ਦੱਸੋ
ਵੀ ਆਹ ਮੁੱਦੇ ਆ ਜਿਹੜੇ ਪੰਜਾਬ ਦੇ ਚੱਕਣ ਵਾਲੇ ਆ, ਜਿਹੜੇ ਤੁਸੀਂ ਬਾਰਾਂ ਬਾਰਾਂ ਸਾਲਾਂ ਦੀਆਂ ਕੁੜੀਆਂ ਨੂੰ ਮਾਂ ਬਣਾਈ ਜਾਂਦੇ, ਤੇ ਸਾਡੀਆਂ ਕੁੜੀਆਂ ਮਗਰੋਂ ਕੀ ਸਿੱਖਣਗੀਆਂ? ਵੀ ਐਂ ਕਰਕੇ ਅਸੀਂ ਵੀ ਉਹ ਬਾਰਾਂ ਸਾਲਾਂ ਚ ਹੋ ਗਈ, ਫਿਰ ਦਸ ਸਾਲਾਂ ਵਾਲੀ ਆਜੂ, ਫਿਰ ਥੱਲੇ ਪੰਜ ਸਾਲਾਂ ਵਾਲੀ ਵੀ ਆਜੂ। ਮਾੜੀ ਮੋਟੀ ਸ਼ਰਮ ਮੰਨੋ ਮੀਡੀਆ ਵਾਲਿਓ, ਸ਼ਰਮ ਮੰਨੋ।
ਮਾੜੀ ਮੋਟੀ।
ਇਹਨੂੰ ਪਾਓ ਲਾਹਨਤ ਇਹਨੂੰ ਸ- ਇਹਦੇ ਇਹਨੂੰ ਸਵਾਲਾਂ ਦੇ ਵਿੱਚ, ਕਮੈਂਟਾਂ ਦੇ ਵਿੱਚ ਸਵਾਲ ਇਹੋ ਜਿਹੇ ਖੜੇ ਕਰੋ, ਇਹਨਾਂ ਨੂੰ ਜਵਾਬ ਨਾ ਆਵੇ। ਆਹ ਜਿਹੜੇ ਗੰਦ ਮੀਡੀਆ ਗਏ, ਜਿਹੜਾ ਗੰਦ ਮੀਡੀਆ ਜਿਹੜਾ ਇੰਟਰਵਿਊ ਕਰਦਾ, ਵਿਆਹੇ ਵਿਆਹਾਂ ਦੀਆਂ ਜੋੜੀਆਂ ਇੰਟਰਵਿਊ ਕਰਦਾ, ਸਾਰਿਆਂ ਨੂੰ ਲਾਹਨਤਾਂ ਪਾਓ।
ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਲਾਹਨਤਾਂ ਇਹੋ ਜਿਹੀਆਂ ਪੈਣੀਆਂ ਚਾਹੀਦੀਆਂ ਤੇ ਵੀਡੀਓ ਸ਼ੇਅਰ ਇਹੋ ਜਿਹੀ ਹੋਣੀ ਚਾਹੀਦੀ ਹੈ, ਇਹਨਾਂ ਤੱਕ ਜ਼ਰੂਰ ਪਹੁੰਚਾ ਦਿਓ, ਚਾਹੇ ਮੈਨੂੰ ਫੋਨ ਆ ਜੇ ਕਿਸੇ ਦਾ। ਸਾਰਿਆਂ ਨੂੰ ਸਤਿ ਸ੍ਰੀ ਅਕਾਲ।